ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨ, ਪ੍ਰਤਖ ਗੁਰੂ ਨਿਸਤਾਰੇ। ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਜਿਤ ਪਾਰਬ੍ਰਹਮਿ ਚਿਤ ਆਇਆ, ਸੋ ਘਰ ਦਈਐ ਵਸਾਇਆ। ਸੁਖ ਸਾਗਰ ਗੁਰ ਪਾਇਆ, ਤਾ ਸਹਸਾ ਸਗਲ ਮਿਟਾਇਆ। ਜਿਤ ਪਾਰਬ੍ਰਹਮਿ ਚਿਤ ਆਇਆ, ਸੋ ਘਰ ਦਈਐ ਵਸਾਇਆ। ਸੁਖ ਸਾਗਰ ਗੁਰ ਪਾਇਆ, ਤਾ ਸਹਸਾ ਸਗਲ ਮਿਟਾਇਆ। ਹਰ ਕੇ ਨਾਮ ਕੀ ਵਡਿਆਈ, ਆਠ ਪਹਿਰ ਗੁਣ ਗਾਈ। ਗੁਰ ਪੂਰੇ ਤੇ ਪਾਈ। ਰਹਾਉ। ਪ੍ਰਭ ਕੀ ਅਕਥ ਕਹਾਣੀ, ਜਨ ਬੋਲਹਿ ਅੰਮ੍ਰਿਤ ਬਾਣੀ। ਨਾਨਕ ਦਾਸ ਬਖਾਨੀ, ਗੁਰ ਪੂਰੇ ਤੇ ਜਾਣੀ। ਨਾਨਕ ਦਾਸ ਵਖਾਣੀ, ਗੁਰ ਪੂਰੇ ਤੇ ਜਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੇ, ਗੁਰੂ ਸਵਾਰੇ, ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਬੜਭਾਗੀ ਹੋ, ਅੰਮ੍ਰਿਤ ਵੇਲੇ ਤੋਂ ਗੁਰੂ ਪਾਤਸ਼ਾਹ ਦੀ ਪਾਵਨ ਬਾਣੀ ਸਰਵਨ ਕਰਦੇ ਹੋ। ਆਓ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਪਾਵਨ ਬਾਣੀ ਗੁਰਬਾਣੀ ਵਿਚਾਰ ਨਾਲ ਜੁੜੀਏ। ਇਹ ਸ੍ਰੀ ਮੁਖ ਵਾਕ ਗੁਰੂ ਨਾਨਕ ਦੇਵ ਜੀ ਨੇ ਪੰਜਵੇਂ ਸਰੂਪ ਅੰਦਰ ਸ੍ਰੀ ਗੁਰੂ ਅਰਜਨ ਦੇਵ ਜੀ ਰੂਪ ਹੋ ਕੇ ਉਚਾਰਨ ਕੀਤਾ ਹੋਇਆ ਹੈ। ਇਸ ਸ਼ਬਦ ਦੇ ਆਰੰਭ ਵਿੱਚ ਗੁਰਦੇਵ ਜੀ ਨੇ ਬਖਸ਼ਿਸ਼ ਕੀਤੀ ਹੈ ਕਿ ਜਿਸ ਜਨ ਦੇ ਚਿੱਤ ਵਿੱਚ ਪਰਮੇਸ਼ਰ ਯਾਦ ਆ ਗਿਆ ਹੈ, ਉਹ ਸਰੀਰ ਘਰ ਅਤੇ ਪ੍ਰਤੱਖ ਘਰ ਪਰਮੇਸ਼ਰ ਨੇ ਸੁਖ ਸਹਿਤ ਵਸਾ ਦਿੱਤਾ ਹੈ। ਜਿਤ ਪਾਰਬ੍ਰਹਮਿ ਚਿਤ ਆਇਆ, ਸੋ ਘਰ ਦਈਏ ਵਸਾਇਆ। ਪਹਿਲੀ ਪੰਕਤੀ ਅੰਦਰ ਪੂਰਨ ਵਿਆਪਕ ਪਰਮੇਸ਼ਰ ਦਾ ਚਿੱਤ ਵਿੱਚ ਯਾਦ ਆਉਣਾ ਕਿਹਾ ਹੈ।
ਉਸ ਨੂੰ ਯਾਦ ਕਰਨ ਦਾ ਲਾਭ ਇਹ ਹੋਇਆ ਕਿ ਉਸ ਪ੍ਰੇਰਕ ਪ੍ਰਭੂ ਨੇ ਉਸ ਘਰ ਨੂੰ ਸੁਖ ਸਹਿਤ ਵਸਾ ਦਿੱਤਾ ਹੈ, ਜਿਸ ਘਰ ਵਿੱਚ ਉਸ ਨੂੰ ਯਾਦ ਕੀਤਾ ਗਿਆ ਹੈ। ਸੋ ਘਰ ਦਈਏ ਵਸਾਇਆ। ਪਹਿਲਾ ਘਰ ਸ਼ਬਦ ਦੇ ਸੰਬੰਧ ਵਿੱਚ ਵਿਚਾਰ ਕਰੀਏ। ਘਰ ਦੇ ਸ਼ਬਦ ਦੇ ਸੰਬੰਧ ਵਿੱਚ ਆਪਾਂ ਵਿਚਾਰ ਕਰੀਏ। ਆਓ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਅੰਦਰ ਘਰ ਸ਼ਬਦ ਵੱਖ-ਵੱਖ ਅਰਥਾਂ ਵਿੱਚ ਆਇਆ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸ਼ਬਦਾਂ ਦੇ ਉੱਪਰ ਕਈ ਜਗ੍ਹਾ ਸੂਚਨਾ ਮਾਤਰ ਘਰ ਲਿਖਿਆ ਹੈ। ਇਸ ਤੋਂ ਮੁਰਾਦ ਗਾਏ ਜਾਣ ਵਾਲੇ ਰਾਗ ਦੀ ਪ੍ਰਧਾਨ ਸੁਰ ਦੀ ਸੰਖਿਆ ਦਸ ਦੱਸਣ ਤੋਂ ਹੈ। ਕਈ ਸਿਆਣੇ ਘਰ ਦਾ ਅਰਥ ਤਾਲ ਵੀ ਕਰਦੇ ਹਨ। ਘਰ ਪਹਿਲੇ ਘਰ ਵਿੱਚ ਗਾਉਣ ਤੋਂ ਭਾਵ ਇੱਕ ਤਾਲ ਵਿੱਚ ਗਾਉਣ ਦਾ ਹੁਕਮ ਕੀਤਾ ਹੈ। ਗੁਰਬਾਣੀ ਹਜੂਰ ਨੇ ਸਤਾਰਵੇਂ ਘਰ ਤੱਕ ਵੀ ਉਚਾਰਨ ਕੀਤੀ ਹੈ। ਘਰ ਸ਼ਬਦ ਪੰਜਾਬੀ ਦਾ ਹੈ, ਸੰਸਕ੍ਰਿਤ ਵਿੱਚ ਗ੍ਰਹਿ ਸ਼ਬਦ ਹੈ। ਘਰ ਤੋਂ ਭਾਵ ਹੈ ਰਹਿਣ ਦੀ ਜਗ੍ਹਾ, ਮਕਾਨ। ਕਬੀਰ ਜਾ ਘਰ ਸਾਥ ਨਾ ਸੇਵੀਐ, ਹਰ ਕੀ ਸੇਵਾ ਨਾਹੀ। ਘਰ ਦਾ ਅਰਥ ਸ਼ਾਸਤਰ ਵੀ ਆਖਿਆ ਗਿਆ ਹੈ। ਛੇ ਘਰ, ਛੇ ਗੁਰ, ਛੇ ਉਪਦੇਸ਼, ਛੇ ਸ਼ਾਸਤਰ ਹਨ, ਛੇ ਗੁਰੂ ਕਰਤੇ ਹਨ ਸ਼ਾਸਤਰਾਂ ਦੇ ਤੇ ਛੇ ਉਹਨਾਂ ਦੇ ਉਪਦੇਸ਼ ਹਨ। ਘਰ ਤੋਂ ਭਾਵ ਹੈ ਹਿਰਦਾ ਤਥਾ ਘਰ ਮਹਿ ਘਰ ਦਿਖਾਏ ਦੇ। ਘਰ ਤੋਂ ਮੁਰਾਦ ਇਸਤਰੀ ਵੀ ਹੈ। ਘਰ ਦਾ ਮਾਸ ਚੰਗੇਰਾ ਵੀ ਕਿਹਾ ਗਿਆ ਹੈ ਗੁਰਬਾਣੀ ਦੇ ਵਿੱਚ। ਜਿਵੇਂ ਗੁਰਬਾਣੀ ਦੇ ਵਿੱਚ ਆਇਆ, ਖੁਸਰੇ ਕਿਆ ਘਰ ਵਾਸ, ਅਰਥ ਖੁਸਰੇ ਦੀ ਇਸਤਰੀ ਪਾਸ ਵਸਣਾ ਕੀ ਹੈ। ਘਰ ਨਾਲ ਉੱਚਾ ਵਿਸ਼ੇਸ਼ ਲੱਗ ਕੇ ਬੱਦਲ ਅਰਥ ਵੀ ਕਰਦੇ ਹਨ। ਘਰ ਤੋਂ ਭਾਵ ਗੋਲਕਾਂ ਵੀ ਆਇਆ ਹੈ। ਨੌ ਗੋਲਕਾਂ ਹਨ। ਕਬੀ ਕਬੀਰ ਸਾਹਿਬ ਜੀ ਸਾਨੂੰ ਸਮਝਾਉਂਦੇ ਹਨ ਬਾਣੀ ਅੰਦਰ, ਕਹਿਤ ਕਬੀਰ ਨਾਵੈ ਘਰ ਮੂਸੇ, ਦਸਵੇਂ ਤਤ ਸਮਾਈ।
ਘਰ ਕਈ ਦਾਨੇ ਬਸਤਰ ਕੋਠੜੀਆਂ ਦੱਸਦੇ ਹਨ। ਕਈ ਕੰਡੋੜ ਬਸਤਰ, ਇਸ ਤਰ੍ਹਾਂ ਭਾਵ ਬਸਤਰ ਘਰ ਇੱਕ ਪੁਰਖ ਸਮਾਇਆ। ਇਤਿਆਦਿਕ ਘਰ ਦੇ ਵੱਖ-ਵੱਖ ਅਰਥ ਹਨ। ਹੁਣ ਆਪਾਂ ਪ੍ਰਤੱਖ ਰਹਿਣ ਵਾਲੇ ਘਰ ਦੀ ਵਿਚਾਰ ਕਰਨੀ ਹੈ। ਰਹਿਣ ਵਾਸਤੇ ਘਰ ਦੀ ਲੋੜ ਤਾਂ ਹਰ ਇੱਕ ਛੋਟੇ ਵੱਡੇ ਜੀਵ ਜੰਤੂ ਨੂੰ ਲੋੜ ਹੈ। ਰਹਿਣ ਵਾਲਾ ਘਰ ਤਾਂ ਅਕਾਲ ਪੁਰਖ ਵਾਹਿਗੁਰੂ ਜੀ ਦਾ ਵੀ ਗੁਰਬਾਣੀ ਅੰਦਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਦੱਸਿਆ ਕਿ ਜਿਸ ਘਰ ਅੰਦਰ ਬੈਠ ਕੇ ਵਾਹਿਗੁਰੂ ਜੀ ਸਾਰੇ ਜੀਆਂ ਦੀ ਸਾਰ ਸੰਭਾਲ ਕਰਦਾ ਹੈ, ਇਸ ਘਰ ਦੀ ਗੱਲ ਗੁਰਦੇਵ ਜੀ ਨੇ ਵਾਰ-ਵਾਰ ਗੁਰਬਾਣੀ ਅੰਦਰ ਤਿੰਨ ਵਾਰ ਕੀਤੀ ਹੈ। ਵਾਰ-ਵਾਰ ਤਾਂ ਕੀਤੀ ਹੈ ਕਿ ਕਿਉਂਕਿ ਉਸ ਪਰਮਾਤਮਾ ਦਾ ਘਰ ਸਭ ਤੋਂ ਸੁੰਦਰ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਸੌ ਦਰ ਤਿੰਨ ਵਾਰ ਆਇਆ ਹੈ। ਸੋ ਦਰ ਕੇਹਾ ਸੋ ਘਰ ਕੇਹਾ ਜਿਤ ਵੈ ਸਰਬ ਸਮਾਲੇ, ਤਿੰਨ ਵਾਰੀ ਆਇਆ ਹੈ ਘਰ। ਸੋ ਦਰ ਤੇਰਾ ਕੇਹਾ ਸੋ ਘਰ ਕੇਹਾ ਜਿਤ ਵੈ ਸਰਬ ਸਮਾਲੇ। ਸੋ ਦਰ ਤੇਰਾ ਕੇਹਾ ਸੋ ਘਰ ਕੇਹਾ ਜਿਤ ਵੈ ਸਰਬ ਸਮਾਲੇ। ਇਸ ਤਰ੍ਹਾਂ ਨਿਜ ਘਰ ਮੇਰੋ ਸਾਧ ਸੰਗ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਦੇ ਨੇ। ਉਸ ਵਾਹਿਗੁਰੂ ਜੀ ਦੇ ਪਿਆਰੇ ਸੰਤ ਭਗਤ ਜਨਾਂ ਦਾ ਜਿਸ ਸ਼ਹਿਰ ਵਿੱਚ ਰਹਿਣ ਵਾਸਤੇ ਪਰਮਾਤਮਾ ਨੇ ਟਿਕਾਣਾ ਦਿੱਤਾ ਹੈ, ਉਸ ਸੁੰਦਰ ਸ਼ਹਿਰ ਦਾ ਜ਼ਿਕਰ ਹਜ਼ੂਰ ਨੇ ਇਸ ਤਰ੍ਹਾਂ ਦਰਸਾਇਆ ਹੈ। ਸੋਖ ਮਹਿਲ ਜਾ ਕੇ ਊਚ ਦੁਆਰੇ, ਤਾਂ ਮੈਂ ਵਸਹਿ ਭਗਤ ਪਿਆਰੇ। ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਧੇਹੋ ਨਹੀਂ ਤੈ ਠਾਉ। ਉਸ ਵਾਹਿਗੁਰੂ ਅਕਾਲ ਪੁਰਖ ਦਾ ਘਰ ਹੈ। ਸੰਤਾਂ ਭਗਤਾਂ ਪਰਮੇਸ਼ਰ ਦੇ ਪਿਆਰਿਆਂ ਦਾ ਸੁੰਦਰ ਸ਼ਹਿਰ ਅੰਦਰ ਨਿਵਾਸ ਦੱਸਿਆ ਹੈ। ਧਾਰਮਿਕ ਸ਼ਾਸਤਰਾਂ ਅੰਦਰ ਵੱਖ-ਵੱਖ ਵੇਦਪੁਰੀਆਂ, ਦੇਵਪੁਰੀਆਂ ਅੰਦਰ ਦੇਵਤਿਆਂ ਦੇ ਸੁੰਦਰ ਮਕਾਨ, ਮੰਦਰ ਦੇਵਤਿਆਂ ਦੇ ਇੰਜੀਨੀਅਰ ਵਿਸ਼ਵਕਰਮਾ ਜੀ ਦੇ ਬਣਾਉਣ ਦਾ ਜ਼ਿਕਰ ਆਇਆ ਹੈ। ਗੁਰ ਇਤਿਹਾਸ ਅੰਦਰ ਗੁਰੂ ਸਾਹਿਬਾਨਾਂ ਵੱਲੋਂ ਜਿੱਥੇ ਵੱਖ-ਵੱਖ ਨਗਰ ਸੁੰਦਰ ਸ਼ਹਿਰ ਵਸਾਉਣ ਦਾ ਜ਼ਿਕਰ ਆਇਆ ਹੈ, ਉੱਥੇ ਆਪਣੇ ਰਹਿਣ ਵਾਸਤੇ ਤੇ ਸੰਗਤਾਂ ਦੇ ਰਹਿਣ ਵਾਸਤੇ ਘਰ ਬਣਾਉਣ ਦਾ ਵੀ ਜ਼ਿਕਰ ਆਇਆ ਹੈ। ਖਾਸ ਕਰਕੇ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਵਿਖੇ ਗੁਰੂ ਕੇ ਮਹਿਲ ਅਸਥਾਨ, ਜਿੱਥੇ ਗੁਰੂ ਸਾਹਿਬ ਜੀ ਰਹਿੰਦੇ ਸਨ।
ਗੁਰੂ ਦੇ ਪਿਆਰਿਓ, ਹਰਮੰਦਰ ਸਾਹਿਬ ਅਲੱਗ ਹੈ ਔਰ ਗੁਰੂ ਸਾਹਿਬ ਜੀ ਦੇ ਮਹਿਲ, ਗੁਰੂ ਸਾਹਿਬ ਜੀ ਆਪਣੇ ਮਹਿਲ ਵਿੱਚ ਜਾ ਕੇ ਰਿਹਾ ਕਰਦੇ ਸਨ ਗੁਰੂ ਰਾਮਦਾਸ ਮਹਾਰਾਜ ਜੀ। ਉਹ ਘਰ ਸੀ ਗੁਰੂ ਰਾਮਦਾਸ ਜੀ ਦਾ, ਉਹ ਘਰ ਸੀ। ਜਿਹੜਾ ਸ੍ਰੀ ਦਰਬਾਰ ਸਾਹਿਬ ਹੈ ਉਹ ਸੰਗਤਾਂ ਵਾਸਤੇ ਹੈ। ਸੰਗਤਾਂ ਦੇ ਲਈ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਰਬਾਰ ਸਾਹਿਬ ਉਹ ਘਰ ਸੀ। ਹੁਣ ਰੱਬ ਦਾ ਘਰ, ਗੁਰੂ ਦਾ ਘਰ, ਸੰਤਾਂ ਭਗਤਾਂ ਦੇਵਤਿਆਂ ਦੇ ਘਰ ਹਨ। ਇਸ ਲਈ ਛੋਟੇ ਵੱਡੇ ਜੀ ਜੰਤ ਹਰ ਇੱਕ ਨੂੰ ਘਰ ਦੀ ਲੋੜ ਹੈ, ਪਰ ਹਰ ਇੱਕ ਜੀ ਜੰਤ ਆਪਣੇ ਆਪਣੇ ਵਿੱਤ ਅਨੁਸਾਰ ਆਪਣੇ ਰਹਿਣ ਵਾਸਤੇ ਘਰ ਬਣਾਉਂਦਾ ਹੈ। ਜਿਸ ਤਰ੍ਹਾਂ ਇੱਕ ਖਾਸ ਕਿਸਮ ਦਾ ਕੀੜਾ ਆਪਣੇ ਮੁਖ ਵਿੱਚ ਮਿੱਟੀ ਲਿਆ ਕੇ ਆਪਣਾ ਘਰ ਬਣਾਉਂਦਾ ਹੈ, ਇਸ ਨੂੰ ਭਰਿੰਗੀ ਕੀੜਾ ਜਾਂ ਕੰਗਰੀਨ ਕਹਿੰਦੇ ਹਨ। ਇੱਕ ਕਾਲੇ ਰੰਗ ਦੀ ਚਿੜੀ ਜੇ ਛੋਟਾ ਜਿਹਾ ਪੰਛੀ, ਉਹ ਵੀ ਆਪਣੀ ਚੁੰਝ ਵਿੱਚ ਮਿੱਟੀ ਲਿਆ ਕੇ ਆਪਣਾ ਆਪਣਾ ਘਰ ਤਿਆਰ ਕਰਦਾ ਹੈ। ਕਈ ਜਾਨਵਰਾਂ ਦਾ ਘਰ ਖੁੱਡ ਹੁੰਦਾ ਹੈ, ਪੰਛੀ ਦਰਖਤ ਉੱਪਰ ਆਪਣਾ ਆਲਣਾ ਘਰ ਬਣਾਉਂਦਾ ਹੈ। ਇਸੇ ਤਰ੍ਹਾਂ ਰਹਿਣ ਵਾਸਤੇ ਹਰ ਇੱਕ ਮਨੁੱਖ ਨੂੰ ਵੀ ਘਰ ਦੀ ਜ਼ਰੂਰਤ ਹੈ। ਪਹਿਲਾਂ ਭੂਤਕਾਲ ਅੰਦਰ ਮਨੁੱਖ ਦੇ ਰਹਿਣ ਵਾਸਤੇ ਘਰ ਸਾਦੇ ਹੁੰਦੇ ਸਨ। ਕਿਸੇ ਦੀ ਛਪਰੀ ਹੁੰਦੀ ਸੀ, ਕਿਸੇ ਪਾਸ ਕੱਚਾ ਮਕਾਨ ਹੁੰਦਾ ਸੀ, ਕਿਸੇ ਕਿਸੇ ਮਨੁੱਖ ਦਾ ਪੱਕਾ ਮਕਾਨ ਬਣਿਆ ਹੁੰਦਾ ਸੀ। ਅੱਜ ਤਕਰੀਬਨ ਹਰ ਇੱਕ ਮਨੁੱਖ ਦੇ ਪਾਸ ਸੁੰਦਰ ਤੋਂ ਸੁੰਦਰ ਬਣਿਆ ਮਕਾਨ ਹੈ, ਪੱਕਾ ਮਕਾਨ ਹੈ। ਇਹ ਮਕਾਨ ਘਰ ਸੁੱਖਾਂ ਨਾਲ ਗੁਰੂ ਦਾ ਵਸਾਇਆ ਅਸੀਂ ਤਾਂ ਹੀ ਕਹਿ ਸਕਦੇ ਹਾਂ ਜੇ ਇਸ ਘਰ ਦੇ ਵਿੱਚ ਅੰਦਰ ਅਸੀਂ ਗੁਰੂ ਨੂੰ ਯਾਦ ਕਰਦੇ ਹਾਂ। ਸੋਹਣਾ ਮਕਾਨ ਗੁਰੂ ਨੇ ਬਖਸ਼ਿਆ ਹੈ, ਸੋਹਣਾ ਸਤਿਗੁਰੂ ਜੀ ਨੇ ਮਕਾਨ, ਸੋਹਣੇ ਸੋਹਣੇ ਘਰ ਬਖਸ਼ੇ ਨੇ ਸੁੰਦਰ। ਪਰ ਸਤਿਗੁਰੂ ਜੀ ਆਖਦੇ ਨੇ ਉਸ ਘਰ ਵਿੱਚ ਬਹਿ ਕੇ ਨਾਮ ਵੀ ਜਪਿਆ ਜਾਵੇ, ਬਾਣੀ ਵੀ ਪੜ੍ਹੀ ਜਾਵੇ, ਸੰਗਤ ਵੀ ਕਰਾਈ ਜਾਵੇ, ਗੁਰੂ ਦੀ ਸੰਗਤ ਕਰਾਈ ਜਾਵੇ, ਗੁਰੂ ਸਾਹਿਬ ਜੀ ਦਾ ਚਰਨ ਪਵਾਇਆ ਜਾਵੇ, ਧਰਮ ਦਾ ਘਰ ਬਣ ਜਾਏਗਾ। ਗੁਰੂ ਨਾਨਕ ਦੇਵ ਜੀ ਨੇ ਤਰਸ ਕਰਕੇ ਹਰ ਇੱਕ ਗੁਰਸਿੱਖ ਦਾ ਘਰ ਧਰਮ ਦਾ ਘਰ ਬਣਾ ਕੇ ਸੁੱਖਾਂ ਨਾਲ ਵਸਾਇਆ ਹੈ। ਘਰ ਘਰ ਅੰਦਰ ਧਰਮਸਾਲ ਹੋਵੈ, ਕੀਰਤਨ ਸਦਾ ਵਿਸੋਵੈ। ਮੇਰੇ ਪਾਤਸ਼ਾਹ ਜੀ ਕਹਿੰਦੇ ਵੀ ਹਰੇਕ ਗੁਰਸਿੱਖਾਂ ਦੇ ਘਰ ਵਿੱਚ ਗੁਰੂ ਦੀ ਬਾਣੀ ਚੱਲੇ, ਹਰੇਕ ਗੁਰਸਿੱਖਾਂ ਦਾ ਘਰ ਧਰਮਸਾਲ ਬਣੇ, ਆਇਆ ਗਿਆ ਉਹਨੂੰ ਪ੍ਰਸਾਦਾ ਪਾਣੀ ਜਲ ਪਾਣੀ ਛਕਾਉਣ।
ਗੁਰੂ ਸਾਹਿਬ ਜੀ ਦਾ ਹੁਕਮ ਹੈ ਕਿ ਗੁਰਸਿੱਖੋ, ਤੁਸੀਂ ਘਰ ਅੰਦਰ ਟਿਕ ਕੇ ਪਰਮਾਤਮਾ ਨੂੰ ਯਾਦ ਕਰੋ। ਕਿਤੇ ਵੀ ਭੱਜ ਨੱਠ ਕਰਨ ਦੀ ਲੋੜ ਨਹੀਂ, ਕਿਤੇ ਪਾਸੇ ਜਾਣ ਦੀ ਲੋੜ ਨਹੀਂ ਹੈ। ਤੁਹਾਨੂੰ ਵਾਹਿਗੁਰੂ ਜੀ ਨੇ ਜੇ ਸੋਹਣਾ ਮਕਾਨ ਦਿੱਤਾ ਹੈ ਤੇ ਉਸ ਘਰ ਵਿੱਚ ਸੋਹਣਾ ਥਾਂ ਬਣਾ ਕੇ ਨਾ ਗੁਰੂ ਪਾਤਸ਼ਾਹ ਜੀ ਦਾ, ਤੇ ਉੱਥੇ ਸਵੇਰੇ ਸ਼ਾਮ ਦਸ ਮਿੰਟ ਬਹਿ ਕੇ ਵਾਹਿਗੁਰੂ ਵਾਹਿਗੁਰੂ ਜਪਿਆ ਕਰੋ। ਸਾਰੇ ਕਾਸੇ ਵਾਸਤੇ ਅਸੀਂ ਕਮਰਾ ਬਣਾ ਲੈਂਦੇ ਹਾਂ, ਪਰ ਇੱਕ ਮਹਾਰਾਜ ਵਾਸਤੇ ਕੋਈ ਕਮਰਾ ਨਹੀਂ ਬਣਾਉਂਦਾ।